ਇੱਕ ਪਾਸੇ ਲੋਕ ਨਸ਼ਿਆਂ ਤੋਂ ਪੀੜਤ ਨੇ ਕਿ ਨਸ਼ੇ ਨਹੀਂ ਹੋਣੇ ਚਾਹੀਦੇ, ਨਸ਼ਿਆਂ ਦਾ ਕੋਹੜ ਵੱਢ ਦੇਣਾ ਚਾਹੀਦਾ ਹੈ। ਪਰ ਦੂਸਰੇ ਪਾਸੇ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਉੱਥੋਂ ਦੇ ਨਜ਼ਦੀਕੀ ਪਿੰਡ ਜ਼ਫਰਵਾਲ ਦੇ ਇੱਕ ਡੇਰੇ ਵਿੱਚ ਪੁਲਿਸ ਨੇ ਛਾਪਾ ਮਾਰਿਆ ਤਾਂ ਵੱਡੀ ਮਾਤਰਾ ਦੇ ਵਿੱਚ ਉੱਥੋਂ ਲਾਹਣ ਦੇਸੀ ਸ਼ਰਾਬ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਮੁਖਬਰ ਤੋਂ ਇੱਕ ਖਾਸ ਜਾਣਕਾਰੀ ਮਿਲੀ ਸੀ, ਛਾਪੇਮਾਰੀ ਕੀਤੀ ਗਈ। ਜਾਣਕਾਰੀ ਮਿਲੀ ਸੀ ਕਿ ਜਸਵੀਰ ਸਿੰਘ ਨਾਮੀ ਨੌਜਵਾਨ ਦੇ ਵੱਲੋਂ ਵੱਡੇ ਪੱਧਰ ਤੇ ਦੇਸ਼ੀ ਸ਼ਰਾਬ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ, ਜਿਸ ਤੇ ਜਦੋਂ ਪੁਲਿਸ ਪਾਰਟੀ ਅਤੇ ਐਕਸਾਈਜ਼ ਵਿਭਾਗ ਦੀ ਟੀਮ ਉੱਥੇ ਛਾਪਾ ਮਾਰਨ ਗਈ ਤਾਂ ਉੱਥੇ 450 ਲੀਟਰ ਲਾਹਣ ਅਤੇ ਇੱਕ ਕੈਨ ਦੇਸੀ ਸ਼ਰਾਬ ਦਾ ਬਰਾਮਦ ਕੀਤਾ ਗਿਆ ਹੈ, ਪਰ ਦੋਸ਼ੀ ਦੱਸਿਆ ਗਿਆ ਕਿ ਮੌਕੇ ਤੋਂ ਫਰਾਰ ਹੋ ਗਿਆ। ਐਸਐਚਓ ਥਾਣਾ ਧਾਰੀਵਾਲ ਨੇ ਕਿਹਾ ਕਿ ਉਹਨਾਂ ਵੱਲੋਂ ਜਲਦ ਹੀ ਦੋਸ਼ੀ ਕਾਬੂ ਕਰ ਲਿਆ ਜਾਏਗਾ। ਉੱਥੇ ਹੀ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਅਗਲੇ ਸਮੇਂ ਦੇ ਵਿੱਚ ਵੀ ਉਹਨਾਂ ਵੱਲੋਂ ਨਸ਼ਿਆਂ ਦੇ ਖਿਲਾਫ ਮਾਨਯੋਗ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ। ਸੁਣਦੇ ਹਾਂ ਕਿ ਐਸਐਚਓ ਬਲਜੀਤ ਕੌਰ ਨੇ ਕੀ ਆਖਿਆ।
ਸਾਨੂੰ ਪਿੰਡ ਜਫਰਵਾਲ ਤੋਂ ਅਸੀਂ ਅੱਜ ਰੇਡ ਕੀਤਾ ਜਸਵੀਰ ਸਿੰਘ ਦੇ ਘਰੇ, ਜਿੱਥੇ ਸਾਨੂੰ 450 ਲੀਟਰ ਦੇ ਕਰੀਬ ਲਾਹਣ ਤੇ ਇੱਕ ਕੈਨ ਸ਼ਰਾਬ ਦਾ ਜਿਹੜਾ ਸਾਨੂੰ ਬਰਾਮਦ ਹੋਇਆ। ਇਹ ਪਹਿਲੇ ਵੀ ਇਹਦੇ ਤੇ ਪਰਚੇ, ਲੇਕਿਨ ਐਕਸਾਈਜ਼ ਵਗੈਰਾ ਦਾ ਕੋਈ ਨਹੀਂ ਹੈਗਾ, ਪਹਿਲੇ ਇਹਦੇ ਤੇ ਪਰਚੇ ਹੈਗੇ ਆ। ਸਾਨੂੰ ਇਹ ਗੁਪਤ ਇਨਫੋਰਮੇਸ਼ਨ ਮਿਲੀ ਸੀ ਸਾਡੀ, ਤੇ ਉਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਅੱਜ ਸਾਰੇ ਐਕਸਾਈਜ਼ ਵਾਲੇ ਤੇ ਅਸੀਂ ਪੰਜਾਬ ਪੁਲਿਸ ਨੇ ਜਿਹੜਾ ਹੈਗਾ ਦੋਨਾਂ ਟੀਮਾਂ ਬਣਾ ਕੇ ਅਸੀਂ ਤੇ ਅੱਜ ਜਿਹੜੇ ਵੱਖ-ਵੱਖ ਜਗ੍ਹਾ ਤੇ ਅਸੀਂ ਰੇਡ ਕੀਤੇ, ਜਿੱਥੇ ਕਿ ਸਾਨੂੰ ਜਫਰਵਾਲ ਪਿੰਡ ਤੋਂ ਸਾਨੂੰ ਅੱਜ ਇਹ ਸਾਡੀ ਲਾਹਣ ਤੇ ਸ਼ਰਾਬ ਜਿਹੜੀ ਬਰਾਮਦ ਹੋਈ ਹੈ। ਇਹ ਆਪ ਹੀ ਖੁਦ ਹੀ ਬਣਾਉਂਦਾ ਸੀਗਾ ਤੇ ਤਿਆਰ ਆਪ ਹੀ ਕਰਦਾ ਸੀਗਾ ਤੇ ਕਿਸੇ ਕੋਲੋਂ ਨਹੀਂ ਲੈਂਦਾ, ਕਿਉਂਕਿ ਲਾਹਣ ਮਿਲੀ ਸਾਨੂੰ, ਲਾਹਣ ਜਿਹੜੀ ਹੈਗੀ ਉਹ ਆਪ ਹੀ ਤਿਆਰ ਹੁੰਦੀ ਹੈ ਸ਼ਰਾਬ।
ਜਿਸ
ਨਹੀਂ, ਅਜੇ ਉਹ ਭਗੌੜਾ ਹੈਗਾ, ਉਹ ਨਹੀਂ ਸਾਨੂੰ ਮਿਲਿਆ, ਪਰ ਜਲਦ ਜਿਹੜਾ ਅਸੀਂ ਉਹਨੂੰ ਇਹ ਜਦੋਂ ਉਹਦੀ ਅਰੈਸਟ ਹੋਈ ਸਾਨੂੰ ਫਿਰ ਪਤਾ ਲੱਗੂਗਾ ਸਾਰਾ ਕਿ ਕੌਣ ਕੌਣ ਇਹਦੇ ਨਾਲ ਹੋਰ ਇਨਵੋਲਵ ਹੈਗੇ ਆ। ਜਿਹੜੇ ਜਿਹੜੇ ਹੋਣਗੇ ਉਹਨਾਂ ਨੂੰ ਅਸੀਂ ਨਾਮਜ਼ਦ। ਬਿਲਕੁਲ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਸਾਨੂੰ ਨਸ਼ਿਆਂ ਸੰਬੰਧੀ ਵੀ ਜਿਹੜੀਆਂ ਹੈਗੀਆਂ ਨੇ, ਡੇਲੀ ਦੇ ਡੇਲੀ ਸਾਨੂੰ ਇੰਸਟਰਕਸ਼ਨਾਂ ਮਿਲਦੀਆਂ ਨੇ, ਉਹਦੇ ਮੁਤਾਬਕ ਅਸੀਂ ਡੇਲੀ ਦੇ ਡੇਲੀ ਜਿਹੜੇ ਹੈਗੇ ਆ ਹੋਰ ਜਗ੍ਹਾ ਤੇ ਵੀ ਜਿੱਥੇ ਹੋ ਰਹੇ ਨਸ਼ਿਆਂ ਦੇ ਧੰਦੇ ਹੋ ਰਹੇ ਆ, ਅਸੀਂ ਉਹਨਾਂ ਨੂੰ ਜਲਦ ਕਾਬੂ ਕਰਾਂਗੇ। ਨੂੰ ਕਿ ਜਿਹੜੀ ਕੋਈ ਇਦਾਂ ਦੀ ਹੈਗੀ ਆ ਸਾਨੂੰ ਇਨਫੋਰਮੇਸ਼ਨ ਦੇਣ, ਜਿਹੜੀ ਉਹਨਾਂ ਦੀ ਗੁਪਤ ਰੱਖੀ ਜਾਊਗੀ ਤੇ ਸਾਡੇ ਨਾਲ ਸਾਥ ਦੇਣ।